ਅਸੀਂ ਹਿੰਦੂ ਜਾਗਿਆ ਤੇ ਜਾਗਿਆ, ਛਾਤੀ ਠੋਕ ਕੇ ਕਹਿੰਦੇ ਆ, ਮੋਟਰਸਾਈਕਲ ਅਸੀਂ ਤੋੜਿਆ ਜੇ, ਜਾਓ ਜੋ ਕਰਨਾ ਜੇ ਸਾਡਾ ਕਰ ਲਓ, ਅਸੀਂ ਨਹੀਂ ਜੇ ਤੁਹਾਡੀ ਪਰਵਾਹ ਕਰਦੇ। ਹਰ ਹਰ ਮਹਾਦੇਵ।
ਘੱਲੂਘਾਰਾ ਦੌਰਾਨ ਅੰਮ੍ਰਿਤਸਰ 'ਚ ਬੰਦ ਦੇ ਦੌਰਾਨ ਸ਼ਿਵ ਸੈਨਿਕਾਂ ਤੇ ਹਿੰਦੂ ਸੰਘਰਸ਼ ਕਮੇਟੀ ਵੱਲੋਂ ਅੱਤਵਾਦ ਦਾ ਪੁਤਲਾ ਸਾੜੇ ਜਾਣ ਤੋਂ ਬਾਅਦ ਸ਼ਿਵ ਸੈਨਿਕਾਂ ਅਤੇ ਸਿੱਖ ਸੰਗਠਨਾਂ ਦੇ ਵਿਚਕਾਰ ਤਕਰਾਰ ਲਗਾਤਾਰ ਵੱਧਦਾ ਜਾ ਰਿਹਾ ਹੈ ਅਤੇ ਅੰਮ੍ਰਿਤਸਰ ਸ਼ਹਿਰ 'ਚ ਸਥਿਤੀ ਤਣਾਅ ਵਾਲੀ ਬਣਦੀ ਜਾ ਰਹੀ ਹੈ। ਇਸ ਪੂਰੇ ਘਟਨਾਕ੍ਰਮ ਦੀ ਵੀਡੀਓ ਵਾਇਰਲ ਹੁੰਦਿਆਂ ਹੀ ਪੁਲਿਸ ਵੱਲੋਂ 3 ਸਿੱਖ ਨੌਜਵਾਨਾਂ ਨੂੰ ਹਿਰਾਸਤ 'ਚ ਲਿਆ ਗਿਆ ਸੀ, ਜਿਨ੍ਹਾਂ ਨੂੰ ਛਡਾਉਣ ਲਈ ਵੱਡੀ ਗਿਣਤੀ 'ਚ ਸਿੱਖ ਆਗੂ ਥਾਣਾ ਡੀ ਡਿਵੀਜ਼ਨ 'ਚ ਪਹੁੰਚੇ। ਕਰੀਬ 1.5 ਘੰਟਾ ਚੱਲੇ ਪ੍ਰਦਰਸ਼ਨ ਤੋਂ ਬਾਅਦ ਪੁਲਿਸ ਨੇ ਹਿਰਾਸਤ 'ਚ ਲਏ 8 ਸਿੱਖਾਂ ਨੂੰ ਛੱਡ ਦਿੱਤਾ, ਪਰ ਇਸ ਦੇ ਬਾਵਜੂਦ ਦੋਵਾਂ ਧਿਰਾਂ ਵਿਚਾਲੇ ਤਣਾਅ ਖਤਮ ਨਹੀਂ ਹੋਇਆ ਅਤੇ ਮੁੜ ਸ਼ਿਵ ਸੈਨਿਕਾਂ ਅਤੇ ਸਿੱਖ ਸੰਗਠਨਾਂ ਦੇ ਵਿੱਚ ਡੂੰਘਾ ਤਕਰਾਰ ਹੋ ਗਿਆ, ਜਿਨ੍ਹਾਂ ਨੂੰ ਪੁਲਿਸ ਨੇ ਖਦੇੜ ਦਿੱਤਾ। ਇਸ ਦੌਰਾਨ ਹਿੰਦੂ ਸੰਗਠਨ ਦੇ ਆਗੂਆਂ ਵੱਲੋਂ ਸਿੱਖਾਂ ਨੂੰ ਭੜਕਾਉਣ ਵਾਲੀ ਬਿਆਨਬਾਜ਼ੀ ਕੀਤੀ ਜਾ ਰਹੀ ਹੈ ਅਤੇ ਲਗਾਤਾਰ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ। ਸ਼ਿਵ ਸੈਨਾ ਦੇ ਆਗੂ ਵੱਲੋਂ ਪੰਜਾਬ ਪੁਲਿਸ ਅਤੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਅੱਜ 2 ਵਜੇ ਤੱਕ ਦੋਸ਼ੀ ਸਿੱਖ ਆਗੂਆਂ ਨੂੰ ਕਾਬੂ ਨਾ ਕੀਤਾ ਗਿਆ ਤਾਂ 3 ਵਜੇ ਤੋਂ ਬਾਅਦ ਉਹ ਭੰਡਾਰੀ ਪੁਲ ਦੇ ਉੱਪਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦਾ ਪੁਤਲਾ ਫੂਕਣਗੇ। ਫਿਲਹਾਲ ਦੋਵਾਂ ਧਿਰਾਂ 'ਚ ਚੱਲ ਰਹੇ ਤਣਾਅ ਦੇ ਕਾਰਨ ਗੁਰੂ ਨਗਰੀ 'ਚ ਤਣਾਅ ਦਾ ਮਾਹੌਲ ਬਣਿਆ ਹੋਇਆ ਹੈ।
ਮੁਰਦਾਬਾਦ, ਮੁਰਦਾਬਾਦ! ਭਿੰਡਰਾਂਵਾਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਖਾਲਿਸਤਾਨ ਮੁਰਦਾਬਾਦ! ਭਿੰਡਰਾਂਵਾਲਾ ਮੁਰਦਾਬਾਦ! ਭਿੰਡਰਾਂਵਾਲਾ ਮੁਰਦਾਬਾਦ! ਇੱਕ ਤੇ ਇਹਨਾਂ ਦੋਨਾਂ ਮੁੰਡਿਆਂ ਦੇ ਜਿਹੜੇ ਨਿਹੰਗਾਂ ਨੇ ਕਤਲ ਹਮਲਾ ਕੀਤਾ ਸੀਗਾ, ਆ ਜਾ ਉਰੇ, ਹਮਲਾ ਕੀਤਾ ਸੀਗਾ ਤੇ ਉਹ ਹਮਲੇ ਦੇ ਵਾਸਤੇ ਜਿਹੜੇ ਨਿਹੰਗ ਫੜ ਕੇ ਦਿੱਤੇ ਸੀ, ਉਹ ਇਹਨਾਂ ਨੇ ਛੱਡਤੇ ਆ। ਉਹ ਅਸੀਂ ਪੁੱਛਿਆ ਕਿਉਂ ਛੱਡੇ, ਸਾਨੂੰ ਕਾਰਨ ਦੱਸੋ। ਉਹਨਾਂ ਨੇ ਕਿਹਾ ਜੀ ਕਾਰਨ ਇਹ ਹੈਗਾ ਕਿ ਅਸੀਂ ਉਹਨਾਂ ਦੇ 751 ਦਾ ਪਰਚਾ ਦੇ ਕੇ ਉਹਨਾਂ ਛੱਡਤਾ। ਸਾਡਾ ਸਵਾਲ ਜੀ ਕਿ ਜੇ ਉਹਨਾਂ ਦੇ ਕਿਰਪਾਨ ਦੇ ਉੱਪਰ ਹਮਲਾ ਕਰਨ ਵਾਲੇ ਦਾ ਪਰਚਾ 751 ਬਣਦਾ, ਉਹ ਸਾਤੋਂ ਕੁਮਰੀਆ ਸਾਹਿਬ ਨੇ ਉਹਨਾਂ ਨੂੰ ਪੁੱਛਿਆ ਕਿ ਇੱਕ ਸਾਡੇ ਬੈਨਰ ਪਾੜ ਤੇ ਇੱਥੋਂ ਹਿੰਦੁਸਤਾਨ ਦੇ, ਸ਼ਿਵ ਸੈਨਾ ਹਿੰਦੁਸਤਾਨ ਦੇ। ਸਾਨੂੰ ਕੱਲ ਉਹਨਾਂ ਨੇ ਸਾਡੇ ਕੋਲ 2 ਵਜੇ ਦਾ ਟਾਈਮ ਮੰਗਿਆ। ਅਸੀਂ ਕੱਲ 2 ਵਜੇ ਉਹਨਾਂ ਕੋਲ ਜਾਵਾਂਗੇ। ਉਹਨਾਂ ਦੇ ਨਾਲ ਜੇ ਮਸਲਾ ਹੱਲ ਹੋ ਗਿਆ ਠੀਕ ਹੈ, ਜੇ ਨਹੀਂ ਹੋਏਗਾ 3 ਵਜੇ ਅਸੀਂ ਭੰਡਾਰੀ ਪੁਲ ਦੇ ਉੱਪਰ ਭਿੰਡਰਾਂ ਵਾਲੇ ਦਾ ਪੁਤਲਾ ਸਾੜਾਂਗੇ, ਜਿਹੜੇ ਕਿ ਸੰਜੇ ਕੁਮਰੀਆ ਜੀ ਸਾਡੇ ਨਾਲ ਹੋਣਗੇ, ਸਚਿਨ ਬਹਿਲ ਜੀ ਸਾਡੇ ਨਾਲ ਹੋਣਗੇ, ਬਹਿਲ ਸਾਹਿਬ ਸਾਡੇ ਨਾਲ ਹੋਣਗੇ। ਅਸੀਂ ਇਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ। ਪ੍ਰਸ਼ਾਸਨ ਹੋਵੇ, ਚਾਹੇ ਪੁਲਿਸ ਹੋਵੇ ਤੇ ਕੋਈ ਵੀ ਹੋਵੇ, ਐਨੀਵੇ ਸਾਨੂੰ ਕੋਈ ਕਿਸੇ ਦੀ ਕੋਈ ਪਰਵਾਹ ਨਹੀਂ ਹੈਗੀ। ਅਸੀਂ ਹਿੰਦੂ ਜਾਗਿਆ ਤੇ ਜਾਗਿਆ, ਛਾਤੀ ਠੋਕ ਕੇ ਕਹਿੰਦੇ ਆ, ਮੋਟਰਸਾਈਕਲ ਅਸੀਂ ਤੋੜਿਆ ਜੇ, ਜਾਓ ਜੋ ਕਰਨਾ ਜੇ ਸਾਡਾ ਕਰ ਲਓ, ਅਸੀਂ ਨਹੀਂ ਜੇ ਤੁਹਾਡੀ ਪਰਵਾਹ ਕਰਦੇ। ਹਰ ਹਰ ਮਹਾਦੇਵ। ਡੀਸੀਪੀ ਸਾਹਿਬ ਦੇ ਦਫ਼ਤਰ 2 ਵਜੇ ਅਸੀਂ ਸਾਰੇ ਜਣੇ ਜਾਵਾਂਗੇ, ਸਾਰੇ ਸੰਗਠਨਾਂ ਵਾਲੇ ਜਾਣਗੇ, ਸਾਰੇ ਹਿੰਦੂ ਸੰਗਠਨ ਜਾਣਗੇ ਔਰ ਉਹਦਾ ਪਹਿਲਾ ਜਵਾਬ ਮੰਗਿਆ ਜਾਏਗਾ ਨਿਹੰਗਾਂ ਦਾ, ਦੂਸਰਾ ਜਵਾਬ ਮੰਗਿਆ ਜਾਏਗਾ ਜਿਹੜੇ ਸਾਡੇ ਪੋਸਟਰ ਪਾੜੇ ਗਏ ਨੇ। ਦੋਨਾਂ ਦਾ ਜਵਾਬ ਸਾਨੂੰ ਪ੍ਰੋਪਰ ਮਿਲ ਜਾਏਗਾ, ਅਸੀਂ ਸੈਟੀਸਫਾਈ ਹੋ ਜਾਂਗੇ ਤੇ ਅਸੀਂ ਚੱਲਾਂਗੇ। ਨਹੀਂ ਹੋਏਗਾ ਤੇ ਫਿਰ ਓਮ ਪ੍ਰਕਾਸ਼ ਘੁੱਗ ਦੀ ਅਗਵਾਈ ਦੇ ਵਿੱਚ ਬੈਠ ਕੇ ਪੁਤਲਾ ਸਾੜਿਆ ਜਾਏਗਾ, ਉਸ ਤੋਂ ਬਾਅਦ ਮਰਨ ਵਰਤ ਤੇ ਬੈਠਿਆ ਜਾਏਗਾ ਅਗਲੇ ਦਿਨ ਭੰਡਾਰੀ ਪੁਲ ਦੇ ਉੱਪਰ।
ਵੀਰ ਜੀ, ਮੈਂ ਦੱਸਦਾ ਤੁਹਾਨੂੰ, ਸ਼ਿਵ ਸੈਨਾ ਵਾਲਿਆਂ ਨੇ ਭਿੰਡਰਾਂ ਵਾਲੇ ਸੰਤਾਂ ਦਾ ਪੁਤਲਾ ਫੂਕਿਆ ਸੀਗਾ। ਉਸ ਦੇ ਦੌਰਾਨ ਜਦੋਂ ਪੁਲਿਸ ਨੇ ਸਾਨੂੰ ਗ੍ਰਿਫਤਾਰ ਕੀਤਾ, ਉਸ ਦੇ ਦੌਰਾਨ ਮੇਰੇ ਮੋਟਰਸਾਈਕਲ ਦੀ ਸਾਰੇ ਦੀ ਭੰਨ ਤੋੜ ਹੋਈ ਆ। ਮੂਹਰੇ ਨਿਸ਼ਾਨ ਸਾਹਿਬ ਲੱਗਾ ਸੀ 7 ਫੁੱਟ ਦਾ, ਨਿਸ਼ਾਨ ਸਾਹਿਬ ਦੀ ਬੇਅਦਬੀ ਹੋਈ ਆ। ਮੈਂ ਬੇਨਤੀ ਕਰਦਾ ਸਮੂਹ ਸਾਧ ਸੰਗਤ ਨੂੰ ਤੇ ਪ੍ਰਸ਼ਾਸਨ ਨੂੰ ਕਿ ਇਸ ਦੀ ਸੁਣਵਾਈ ਹੋਵੇ, ਠੀਕ ਹੈ ਨਾ ਜੀ? ਮੋਟਰਸਾਈਕਲ ਦੀ ਭੰਨ ਤੋੜ ਅਸੀਂ ਝੱਲ ਸਕਦੇ ਆ, ਪਰ ਜੇ ਸਾਡੇ ਕੋਈ ਗੁਰੂ ਦੀ ਜਾਂ ਨਿਸ਼ਾਨ ਸਾਹਿਬ ਦੀ ਬੇਅਦਬੀ ਕਰਦਾ, ਉਹ ਨਹੀਂ ਛੱਡ ਸਕਦੇ ਅਸੀਂ। ਉਹ ਬੰਦਾ ਸਾਡੇ ਹਵਾਲੇ ਕਰ ਦੇਣ, ਉਹਨੂੰ ਸਜ਼ਾ ਹੀ ਆਪ ਖੁਦ ਦੇਵਾਂਗੇ। ਬੋਲੇ ਸੋ ਨਿਹਾਲ।